ਉਤਰੇ ਰਹੇ ਹਨ, ਅਸੀਂ ਇੱਕ ਦਿਨ ਵੀ ਨਹੀਂ ਉਤਰਨ ਦਿੱਤੇ। ਵੀ ਗੁਰੂ ਸਾਹਿਬ ਤੇ ਢਿਲਵੀਂ 3 ਮਹੀਨੇ ਰਹੇ ਸੀ, ਸਾਡੇ ਕੋਲ ਆਏ ਤੇ ਅਸੀਂ ਇੱਕ ਦਿਨ ਵੀ ਨਾ ਰੱਖ ਸਕੇ ਉਹਨਾਂ ਨੂੰ। ਤੇ ਕਹਿੰਦੇ ਚਲੋ ਮਿਲੀਏ, ਡਰ ਕੇ ਮਗਰ ਚੱਲੇ, ਉੱਥੋਂ ਫਿਰ ਆਏ। ਇਹ ਸਾਖੀ ਉਦੋਂ ਵੀ ਸਾਂਝੀ ਕੀਤੀ ਸੀ, ਇੱਕ ਭੇਲੀ ਧੇਲੀ ਲੈ ਆਏ ਸਨ। ਭੇਲੀ ਹੁੰਦੀ ਗੁੜ ਦੀ, ਸਤਕਾਰ ਵਜੋਂ ਮਿੱਠਾ, ਤੇ ਧੇਲੀ ਹੁੰਦਾ ਪੈਸਾ, ਥੋੜ੍ਹੀ ਜਿਹੀ ਮਾਇਆ ਭੇਟਾ ਸਤਿਗੁਰੂ ਜੀ ਨੂੰ ਕਰਨ ਵਾਸਤੇ ਆ ਗਏ। ਅੱਛਾ, ਰਸਤੇ 'ਚ ਆਉਂਦਿਆਂ ਉਹਨਾਂ ਨੂੰ ਕੋਈ ਮਿਲ ਗਿਆ। ਲਿਖਿਆ ਹੈ, ਕਿਸੇ ਨੂੰ ਪੁੱਛਿਆ, ਗੁਰੂ ਜੀ ਦੀਦਾਰ ਕੀ ਪੂਜਾ ਲੈ ਕੇ ਦਿੰਦੇ ਹਨ? ਕਿ ਕੀ ਗੁਰੂ ਜੀ ਤਾਂ ਹੀ ਆਸ਼ੀਰਵਾਦ ਦੇਣਗੇ, ਬਖਸ਼ਣਗੇ ਸਾਨੂੰ, ਜੇ ਅਸੀਂ ਮਹਾਰਾਜ ਜੀ ਨੂੰ ਕੋਈ ਭੇਟਾ ਕਰਾਂਗੇ ਤੇ? ਉਸ ਨੇ ਕਹਿਆ, ਕੋਈ ਆਪਣੀ ਖੁਸ਼ੀ ਕਹੋ ਲੈ ਜਾਏ, ਭਾਵੇਂ ਐਵੇਂ ਆਏ ਕਰੇ, ਮੈਂ ਐਵੇਂ ਹੀ ਮੱਥਾ ਟੇਕਿਆ ਹੈ। ਕਹਿੰਦੇ ਮਹਾਰਾਜ ਨਹੀਂ ਕਿਸੇ ਕੋਲੋਂ ਕੁਝ ਮੰਗਦੇ, ਕੋਈ ਆਪਣੀ ਖੁਸ਼ੀ ਨਾਲ ਮਹਾਰਾਜ ਨੂੰ ਭੇਟਾ ਲੈ ਜੇ ਤੇ ਭਾਵੇਂ ਨਾ ਲੈ ਕੇ ਜਾਵੇ। ਤੇ ਉਹ ਬੰਦਾ ਕਹਿੰਦਾ, ਮੈਂ ਤੇ ਮਹਾਰਾਜ ਨੂੰ ਏਦਾਂ ਹੀ ਮੱਥਾ ਟੇਕ ਕੇ ਆਇਆ। ਅੱਛਾ, ਇਹਦੇ ਨਾਲ ਪੰਧੇਰ ਪਿੰਡ ਵਾਲਿਆਂ ਨੇ ਕੀ ਕੀਤਾ? ਕਹਿੰਦੇ ਆਉਂਦੇ ਪੈਂਚ ਭੇਲੀ ਖਾਏ ਆਏ ਤੇ ਟਕਾ ਵੰਡ ਲੈ ਆਏ। ਪੰਧੇਰ ਪਿੰਡ ਵਾਲਿਆਂ ਨੇ ਟਕਾ ਵੰਡ ਲਿਆ, ਜਿਹੜਾ ਪੈਸਾ ਸੀ ਇਕੱਠੋਂ ਪਿੰਡੋਂ ਕਰਕੇ ਲਿਆਂਦਾ ਮਹਾਰਾਜ ਨੂੰ ਭੇਟ ਕਰਨ ਵਾਸਤੇ, ਜਿਹੜੀ ਗੁੜ ਦੀ ਭੇਲੀ ਲਿਆਂਦੀ ਉਹ ਖਾ ਲਈ ਤੇ ਮਹਾਰਾਜ ਕੋਲ ਖਾਲੀ ਹੱਥ ਆਏ ਪਿਆਰਿਓ।
ਵਾਹਿਗੁਰੂ।
ਏਦਾਂ ਹੀ ਮਹਾਰਾਜ ਜੀ ਨੂੰ ਆ ਕੇ ਨਮਸਕਾਰ ਕੀਤੀ ਉਹਨਾਂ ਨੇ। ਅੱਛਾ, ਫਿਰ ਅਲੀ ਸ਼ੇਰ ਵਾਲਿਆਂ ਨੂੰ ਖਬਰ ਹੋਈ ਤੇ ਅਲੀ ਸ਼ੇਰ ਵਾਲਿਆਂ ਕੀ ਕੀਤਾ? ਕਹਿੰਦੇ ਫਿਰ ਅਲੀ ਸ਼ੇਰਾਂ ਨੂੰ ਖਬਰ ਹੋਈ, ਪੈਂਚਾਂ ਕਿਹਾ ਚਲੋ ਮੱਥਾ ਟੇਕ ਕੇ ਆਈਏ। ਫਿਰ ਅਲੀ ਸ਼ੇਰ ਵਾਲੇ ਕਹਿੰਦੇ ਚਲੋ ਆਏ ਆ ਮਹਾਂਪੁਰਖ, ਆਪਾਂ ਮਹਾਰਾਜ ਨੂੰ ਨਮਸਕਾਰ ਕਰਕੇ ਆਈਏ। ਕਿਸੇ ਨੇ ਕਹਿਆ ਪੰਧੇਰਾਂ ਦੀ ਪੰਚਾਇਤ ਕੀ ਮੱਥਾ ਟੇਕ ਗਈ ਹੈ? ਹੁਣ ਆਪਸ 'ਚ ਗੱਲ ਚੱਲ ਰਹੀ, ਕਹਿੰਦੇ ਪੰਧੇਰਾਂ ਦੀ ਪੰਚਾਇਤ ਮੱਥਾ ਟੇਕ ਕੇ ਚਲੀ ਗਈ ਹੈ। ਤੇ ਦੂਜਾ ਕਹਿੰਦਾ ਉਹ ਤਾਂ ਖਾਲੀ ਹੀ ਮੱਥਾ ਟੇਕ ਗਏ ਹਨ, ਵੀ ਉਹ ਤੇ ਖਾਲੀ ਹੱਥ ਹੀ ਆ ਕੇ ਨਮਸਕਾਰਾਂ ਕਰ ਗਏ। ਅੱਛਾ, ਹੁਣ ਅਲੀ ਸ਼ੇਰ ਵਾਲੇ ਕਹਿੰਦੇ ਚਲੋ ਆਪਾਂ ਵੀ ਐਵੇਂ ਕਿਵੇਂ ਮੱਥਾ ਟੇਕ ਆਈਏ, ਅਸੀਂ ਵੀ ਨਹੀਂ ਕੋਈ ਭੇਟ ਦੇਣੀ, ਅਸੀਂ ਵੀ ਮਹਾਰਾਜ ਨੂੰ ਏਦਾਂ ਫ੍ਰੀ 'ਚ ਹੀ ਮੱਥਾ ਟੇਕ ਆਉਂਦੇ ਹਾਂ। ਵੇਖੋ ਪਿਆਰਿਓ, ਕਿੰਨਾ ਪਿਆਰਾ ਲਿਖਿਆ। ਕਹਿੰਦੇ ਖਾਲੀ ਹੱਥ ਹੀ ਮੱਥਾ ਟੇਕ ਆਏ। ਸੋ ਅਲੀ ਸ਼ੇਰ ਵਾਲੇ ਵੀ ਜਿਹੜੇ, ਉਹ ਵੀ ਸਤਿਗੁਰੂ ਜੀ ਨੂੰ ਖਾਲੀ ਹੱਥ ਹੀ ਮੱਥਾ ਟੇਕਣ ਆ ਗਏ। ਜਿੱਥੇ ਗੁਰੂ ਕੀ ਮੰਜੀ ਹੈ, ਉੱਥੇ ਬੇਰੀ ਥੀ ਵੱਡੀ ਹੋਈ, ਬੇਰੀ ਹਰੀ ਹੋਈ ਗੁਰੂ ਦੀ ਕਿਰਪਾ ਦੇ ਨਾਲ। ਕਹਿੰਦੇ ਜਿੱਥੇ ਮੰਜੀ ਸਾਹਿਬ ਸੀ, ਉੱਥੇ ਬੇਰੀ ਵੀ ਹੁੰਦੀ ਸੀ। ਅੱਜ ਬੇਰੀ ਨਹੀਂ ਹੈ। ਅੱਜ ਤਾਂ ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਅੱਜ ਗੁਰਦੁਆਰਾ ਸਾਹਿਬ ਜੀ ਦੇ ਪਿਛਲੇ ਪਾਸੇ ਇੱਕ ਕਰੀਰ ਦਾ ਰੁੱਖ ਹੈ। ਮੰਨਿਆ ਇਹ ਜਾਂਦਾ ਹੈ ਕਿ ਸਤਿਗੁਰੂ ਜਦੋਂ ਇੱਥੇ ਆਏ ਤਾਂ ਸਤਿਗੁਰੂ ਜੀ ਦਾ ਘੋੜਾ ਜਿਹੜਾ ਸੀ ਇਸ ਕਰੀਰ ਦੇ ਰੁੱਖ ਦੇ ਨਾਲ ਬੱਝਾ ਸੀ। ਇੱਥੇ ਹੀ ਸੰਗਤ ਜੀ ਨਾਲ ਸਰੋਵਰ ਹੈ, ਇਹ ਦਰਸ਼ਨੀ ਡਿਉਢੀ ਹੈ, ਗੁਰਦੁਆਰਾ ਸਾਹਿਬ ਜੀ ਹੈ। ਗੁਰਦੁਆਰਾ ਸਾਹਿਬ ਜੀ ਦੀ ਹਦੂਦ ਦੇ ਵਿੱਚ ਇੱਕ ਖੂਹੀ ਵੀ ਹੈ, ਜਿਹੜੀ ਹੁਣ ਇਹਨਾਂ ਮੰਜਾ ਢੱਕ ਕੇ ਢੱਕੀ ਹੋਈ ਹੈ, ਪਰ ਦੱਸਦੇ ਹਨ ਵੀਰ ਕਿ ਉਹ ਪੁਰਾਤਨ ਖੂਹੀ ਹੀ ਹੈ। ਇੱਕ ਗੱਲ ਜਿਹੜੀ ਹੈ, ਉਹ ਅਸੀਂ ਬਹੁਤਾ ਗੱਲ ਕਰਨੀ ਤਾਂ ਨਹੀਂ ਚਾਹੁੰਦੇ, ਪਰ ਫੇਰ ਵੀ ਥੋੜ੍ਹਾ ਜਿਹਾ ਇਹ ਗੱਲ ਜਿਹੜੀ ਹੈ ਨਾ, ਗੁਰਧਾਮ ਦੀਦਾਰ ਪੁਸਤਕ 'ਚ ਲਿਖੀ ਹੋਈ ਹੈ। ਬਾਕੀ ਸਥਾਨ ਦੇ ਲਿਖ ਕੇ ਉਹ ਕਹਿੰਦੇ ਇੱਥੋਂ ਦੇ ਲੋਕ ਵੀ ਕਈ ਕੁੜੀ ਵੇਚ ਹਨ। ਸੋ ਇਹ ਸ਼ਾਇਦ ਵਣਜਾਰਿਆਂ ਦੇ ਨਾਲ ਸੰਬੰਧਿਤ ਸੀ, ਕਿਉਂਕਿ ਇਹ ਗੱਲ ਜੋਗੇ ਪਿੰਡ 'ਚ ਵੀ ਆਈ ਸੀ। ਸਾਡੇ ਅੱਜ ਦੇ ਰਿਵਾਜ ਦੇ ਹਿਸਾਬ ਨਾਲ ਤੇ ਮੰਨਣ 'ਚ ਨਹੀਂ ਆਉਂਦੀ, ਪਰ ਪੁਰਾਤਨ ਪੁਸਤਕਾਂ ਦੇ ਵਿੱਚ ਇੱਥੇ ਹੀ ਉਸ ਜੋਗੇ ਪਿੰਡ ਬਾਰੇ ਵੀ ਲਿਖਿਆ ਸੀ, ਅਲੀ ਸ਼ੇਰ ਬਾਰੇ ਵੀ ਲਿਖਿਆ ਹੈ। ਚਲੋ ਸੰਗਤ ਜੀ, ਜੋ ਇਤਿਹਾਸ ਹੈ, ਹੁਣ ਇੱਥੇ ਦੋ।